ਕਰ ਦਿਓ, ਕਲੈਪਿੰਗ ਕਰ ਦਿਓ। ਇੱਕ ਕਲੈਪਿੰਗ ਜੀ ਕਰ ਦਿਓ ਵੈਸੇ। ਕੱਟਿਓ ਨਾ ਹਾਲੇ, ਕੱਟਿਓ ਨਾ।
ਦੇ ਨਾਲ ਨਾਲ ਰੋਲਸ ਨੇਸ਼ਨ ਦਾ ਸੱਠਵਾਂ ਆਊਟਲੈਟ ਹੈ ਇਹ, ਜਿੱਥੇ ਤੁਹਾਨੂੰ ਆਥੈਂਟਿਕ ਕਾਠੀ ਰੋਲਸ, ਜੋ ਕੈਲਕਟਾ ਦਾ ਪ੍ਰੋਡਕਟ ਹੈ, ਨਾਲ ਸਾਈਡਰਸ ਦੇ ਵਿੱਚ ਸੈਂਡਵਿਚਸ ਹੈ, ਬਰਗਰਸ, ਕੁਝ ਪਾਸਤਾਸ, ਮਿਲਕ ਸ਼ੇਕ, ਮੌਕਟੇਲਸ, ਜੋ ਕਿ ਆਥੈਂਟਿਕ ਟੇਸਟ ਦੇ ਨਾਲ ਇੱਕ ਅ, ਬਹੁਤ ਅੱਛੀ ਐਂਬੀਐਂਸ ਦੇ ਨਾਲ ਔਰ ਟੇਸਟ ਵਾਈਜ਼ ਅਗਰ ਤੁਸੀਂ ਗੱਲ ਕਰੋ ਤਾਂ ਪੂਰੀ ਆਥੈਂਟਿਸਿਟੀ ਜੋ ਇੱਕ ਪ੍ਰੋਡਕਟ ਦੇ ਵਿੱਚ ਹੋਣੀ ਚਾਹੀਦੀ ਹੈ, ਉਹਨੂੰ ਧਿਆਨ 'ਚ ਰੱਖਦੇ ਹੋਏ ਆਊਟਲੈਟ ਅੱਜ ਓਪਨ ਕੀਤਾ ਹੈ ਅਸੀਂ।
ਅ, ਭਾਜੀ, ਅ, ਜਦੋਂ ਲਾਸਟ ਟਾਈਮ ਉਨਾਹਠਵਾਂ ਆਊਟਲੈਟ ਤੁਹਾਡਾ ਸਨੀ ਇਨਕਲੇਵ 'ਚ ਖੁੱਲਿਆ ਸੀ, ਉੱਥੇ ਇੱਕ ਇਸ਼ੂ ਦੇਖਣ ਚ ਆਇਆ ਸੀ ਕਿ ਇੱਕ ਹੋਰ ਹੈ ਜੋ ਤੁਹਾਡਾ ਹਮਨਾਮ ਹੈ ਪਰ ਤੁਹਾਡਾ ਆਪਣਾ ਆਊਟਲੈਟ ਨਹੀਂ ਹੈ ਉਹ, ਤੇ ਲੋਕ ਉਹਦੇ ਕੋਲ ਜਾ ਰਹੇ ਹੈ, ਟੇਸਟ ਉਹੋ ਜਿਹਾ ਮਿਲਦਾ ਨਹੀਂ ਹੈ, ਕੰਪਲੇਂਟਸ ਤੁਹਾਨੂੰ ਆਉਂਦੀਆਂ ਸੋਸ਼ਲ ਮੀਡੀਆ ਤੇ ਉਹਦੀਆਂ।
ਜੀ। ਜੀ। ਜੀ।
ਉਹਦਾ ਕੋਈ ਤੁਸੀਂ ਨਹੀਂ ਰਿਜ਼ਲਟ ਕੱਢਿਆ? ਉਹ ਕਿਤੇ ਨਾ ਕਿਤੇ ਤੁਹਾਡੇ ਨਾਮ ਦੀ ਬਦਨਾਮੀ ਹੋ ਰਹੀ ਹੈ।
ਹਾਂ, ਬਿਲਕੁਲ ਤੁਹਾਡਾ ਸਹੀ ਕੁਐਸਚਨ ਹੈ ਜੀ ਇਹ। ਅ, ਜਿੱਦਾਂ ਤੁਸੀਂ ਦੇਖਦੇ ਹੋ ਕਿ ਇੰਡੀਆ ਦੀ ਮਾਰਕੀਟ ਦੀ ਆਪਾਂ ਗੱਲ ਕਰੀਏ, ਜਦੋਂ ਤੁਸੀਂ ਕਿਸੇ ਵੈਲ ਪਲੈਨਡ ਜਾਂ ਫਿਰ ਇੱਕ ਬਹੁਤ ਯੂਨੀਕ ਕਨਸੈਪਟ ਨਾਲ ਚੱਲਦੇ ਹੋ ਤਾਂ ਤੁਹਾਡੀ ਕਾਪੀ ਕਰਨ ਵਾਲੇ ਡੈਫੀਨੇਟਲੀ ਮਾਰਕੀਟ ਦੇ ਵਿੱਚ ਆਉਂਦੇ ਆ, ਬਟ ਉਹਨਾਂ ਕੋਲੇ ਪ੍ਰੋਪਰ ਆਰ ਐਨ ਡੀ ਨਹੀਂ ਹੁੰਦੀ। ਉਹਨਾਂ ਕੋਲੇ ਕਾਪੀ ਕੱਟ ਪੇਸਟ ਦਾ ਫਾਰਮੂਲਾ ਹੁੰਦਾ ਹੈ, ਜਿਸ ਦੇ ਕਰਕੇ ਟੇਸਟ ਔਰ ਬਹੁਤ ਚੀਜ਼ਾਂ ਵੈਰੀ ਕਰਦੀਆਂ। ਹੁਣ ਅਗਰ ਮੈਂ ਆਪਣੇ ਬ੍ਰਾਂਡ ਦੀ ਗੱਲ ਕਰਾਂ, ਅਸੀਂ ਵੈਬਸਾਈਟ ਤੇ ਵੀ ਮੈਂਸ਼ਨ ਕਰਦੇ ਹਾਂ ਕਿ ਰੋਲਸ ਨੇਸ਼ਨ ਹੈ ਸਾਡਾ ਬ੍ਰਾਂਡ ਔਰ ਸਾਡੀ ਜੋ ਆਈਡੈਂਟੀਟੀ ਹੈ, ਸਾਡਾ ਟ੍ਰੇਡਮਾਰਕ ਜੋ ਰਜਿਸਟਰਡ ਹੈ, ਅ, ਇੱਕ ਸ਼ੈਫ ਹੈ ਔਰ ਸ਼ੈਫ ਦੇ ਹੱਥ 'ਚ ਅ, ਕਾਠੀ ਰੋਲ ਹੈ। ਸੋ ਅਸੀਂ ਆਪਣੇ ਜੋ ਕਲਾਇੰਟ ਔਰ ਕਸਟਮਰ ਹੈ, ਉਹਨਾਂ ਨੂੰ ਵੀ ਅਸੀਂ ਹਮੇਸ਼ਾ ਇਹ ਕਹਿੰਦੇ ਹਾਂ ਕਿ ਤੁਸੀਂ ਬ੍ਰਾਂਡ ਨੂੰ ਪਹਿਲਾਂ ਦੇਖੋ ਕਿ ਤੁਸੀਂ ਆਰਡਰ ਕਿੱਥੇ ਕਰ ਰਹੇ ਹੋ। ਰਹੀ ਗੱਲ ਅ, ਜੋ ਕਾਪੀ ਕਰਦੇ ਨੇ, ਜਿੱਦਾਂ ਕਿ ਆਈਪੀ ਦਾ ਲਾਅ ਹੈ, ਲਾਅ ਦੇ ਵਿੱਚ ਸਾਡਾ ਬ੍ਰਾਂਡ ਹੈ ਰਜਿਸਟਰਡ ਔਰ ਅਸੀਂ ਅ, ਆਉਣ ਵਾਲੇ ਟਾਈਮ 'ਚ ਸਟ੍ਰਿਕਟ ਐਕਸ਼ਨ ਲੈ ਰਹੇ ਹਾਂ ਇਹਨਾਂ ਦੇ ਉੱਤੇ।
ਭਾਜੀ, ਕਿਤੇ ਨਾ ਕਿਤੇ ਅ, ਜਦੋਂ ਇੱਕ ਬ੍ਰਾਂਡ ਦਾ ਨਾਮ ਮਸ਼ਹੂਰ ਹੋ ਜਾਂਦਾ ਹੈ, ਫਿਰ ਕੁਆਲਿਟੀ ਕੰਪਰੋਮਾਈਜ਼ ਜਿਹੜਾ ਹੋਣ ਲੱਗ ਪੈਂਦਾ ਹੈ। ਬੇਸਿਕਲੀ ਪਨੀਰ ਦੀ ਜੇ ਗੱਲ ਕਰੀਏ, ਪਨੀਰ ਰੋਲ ਤੁਸੀਂ ਦੋਗੇ, ਅੱਜ ਕੱਲ੍ਹ ਸੋਇਆ ਪਨੀਰ ਬਹੁਤ ਕਾਮਨ ਹੋ ਚੁੱਕਿਆ ਹੈ। ਹਰ ਜ਼ਿਆਦਾਤਰ ਰੋਲ ਵਾਲੇ ਕਹਿੰਦੇ ਨੇ ਅਸੀਂ ਪਿਓਰ ਪਨੀਰ ਪਾ ਰਹੇ ਹਾਂ, ਹੁੰਦਾ ਉਹ ਸੋਇਆ ਹੈ। ਅਜਿਹੇ ਕੰਪਰੋਮਾਈਜ਼ ਤੁਹਾਡੇ ਇੱਥੇ ਦੇਖਣ ਨੂੰ ਮਿਲਣਗੇ?
ਅ, ਨਹੀਂ ਜੀ, ਬਿਲਕੁਲ ਤੁਸੀਂ ਅ, ਸਹੀ ਕਹਿ ਰਹੇ ਹੋ ਕਿ ਮਾਰਕੀਟ ਦੇ ਵਿੱਚ ਪ੍ਰੋਪਰ ਆਰ ਐਨ ਡੀ ਜਾਂ ਫਿਰ ਪ੍ਰੋਪਰ ਪ੍ਰੋਡਕਟ ਦੀ ਨੌਲੇਜ ਨਾ ਹੋਣ ਕਰਕੇ ਇੱਕ ਕੰਪੀਟੀਸ਼ਨ ਨੂੰ ਬਹੁਤ ਚੀਪ ਵੇ ਦੇ ਵਿੱਚ ਕਰੈਕ ਕਰਨ ਲਈ ਲੋਕੀ ਕੀ ਕਰਦੇ ਆ, ਆਪਣੀ ਜੋ ਪਰਚੇਸਿੰਗ ਕਪੈਸਿਟੀ ਹੈ ਉਹਨੂੰ ਉਹ ਗਿਰਾ ਦਿੰਦੇ ਆ। ਮੀਨਸ ਕਿ ਉਹ ਪ੍ਰੋਡਕਟ ਨਾਲ ਖੇਡਦੇ ਨੇ ਕਿ ਕਿੱਦਾਂ ਕਿ ਅ, ਸੋਇਆ ਪਨੀਰ, ਜਦੋਂ ਅਸੀਂ ਗੱਲ ਕੀਤੀ, ਸੋਇਆ ਲਗਾਉਣਗੇ, ਦੂਜੇ ਲੋ ਗ੍ਰੇਡਡ ਪਨੀਰ ਲਗਾਉਣਗੇ।
ਸੌਸ ਵੀ ਬੜੀ ਲੋ ਲੈਵਲ ਦੀ।
ਸੌਸ ਵੀ ਬਹੁਤ ਲੋ ਲੈਵਲ ਦੀ।